Amritsar ਦੇ ਵਿੱਚ ਆਏ ਦਿਨ ਗੋਲੀਆਂ ਚੱਲਣ ਦੀ ਵਾਰਦਾਤ ਸਾਹਮਣੇ ਆ ਰਹੀ ਹੈ ਔਰ ਤਾਜ਼ਾ ਮਾਮਲਾ ਇਸਲਾਮਾਬਾਦ ਇਲਾਕੇ ਦਾ ਸਾਹਮਣੇ ਆਇਆ ਹੈ, ਜਿੱਥੇ ਇੱਕ ਡਾਕਟਰ ਵੱਲੋਂ ਫਾਇਰਿੰਗ ਕੀਤੀ ਗਈ ਹੈ ਸੜਕ ਦੇ ਉੱਤੇ। ਦੱਸਦੇ ਨੇ ਆ ਕਿ ਏਸੀ ਰਿਪੇਅਰ ਕਰਨ ਦੇ ਲਈ ਇਹ ਕੁਝ ਨੌਜਵਾਨ ਆਏ ਸੀ ਘਰ ਦੇ ਵਿੱਚ, ਜਿਨ੍ਹਾਂ ਨੇ ਏਸੀ ਰਿਪੇਅਰ ਕੀਤਾ ਸੀਗਾ ਔਰ ਜਦੋਂ ਪੈਸੇ ਮੰਗੇ ਤਾਂ ਇਸ ਸਨਕੀ ਡਾਕਟਰ ਨੇ ਇੱਕ ਤੋਂ ਬਾਅਦ ਇੱਕ ਕਈ ਫਾਇਰ ਕਰ ਦਿੱਤੇ। ਗਣੀਮਤ ਰਹੀ ਹੈ ਕਿ ਜਿਹੜੇ ਮੁੰਡੇ ਉੱਥੇ ਮੌਜੂਦ ਸੀ, ਉਹਨਾਂ ਨੇ ਉਹਨਾਂ ਨੂੰ ਗੋਲੀ ਨਹੀਂ ਲੱਗੀ, ਭੱਜ ਕੇ ਉਹਨਾਂ ਨੇ ਆਪਣੀਆਂ ਜਾਨਾਂ ਬਚਾਈਆਂ ਨੇ। ਸੋ ਤਸਵੀਰਾਂ ਸੀਸੀਟੀਵੀ ਕੈਮਰੇ ਦੀਆਂ ਸਾਹਮਣੇ ਆਈਆਂ ਨੇ, ਜਿਸ ਆਧਾਰ ਤੇ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਪਰ ਸਵਾਲ ਇੱਥੇ ਹੈ ਕਿ ਲਾਇਸੈਂਸੀ ਪਿਸਤੌਲ ਹਰ ਕੋਈ ਰੱਖਣ ਲੱਗ ਗਿਆ ਹੈ, ਪਰ ਇਸ ਦਾ ਇਸਤੇਮਾਲ ਗਲਤ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਹੈ, ਜਿਸ ਦਾ ਨੁਕਸਾਨ ਖੁਦ ਨੂੰ ਤਾਂ ਹੈ ਹੀ, ਜਿਹੜੇ ਸਾਹਮਣੇ ਲੋਕ ਹੁੰਦੇ ਨੇ ਅ, ਜਿਨ੍ਹਾਂ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ, ਉਹਨਾਂ ਤੇ ਜਾਨਾਂ ਤੇ ਬਣ ਆਉਂਦੀ ਹੈ। ਅਜਿਹਾ ਹੀ ਕੁਝ ਹੋਇਆ ਇਸ ਮਾਮਲੇ ਦੇ ਵਿੱਚ, ਜਿੱਥੇ ਅ, ਇਸਲਾਮਾਬਾਦ ਏਰੀਆ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਡਾਕਟਰ ਵੱਲੋਂ ਫਾਇਰਿੰਗ ਕੀਤੀ ਗਈ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਪੈਂਤੀ ਸੌ ਰੁਪਏ ਲੈਣ ਦੇ ਲਈ ਅ, ਜੋ ਏਸੀ ਦੀ ਸਰਵਿਸ ਕਰਦੇ ਨੇ, ਉਹ ਡਾਕਟਰ ਦੇ ਕੋਲ ਆਏ ਸੀ, ਉਹਨਾਂ ਨੇ ਪੈਸੇ ਮੰਗੇ ਸੀ ਔਰ ਉਸ ਦੌਰਾਨ ਇਹਨਾਂ ਦੀ ਆਪਸ ਵਿੱਚ ਬਹਿਸ ਹੁੰਦੀ ਹੈ। ਬਹਿਸ ਇੰਨੀ ਵੱਧ ਜਾਂਦੀ ਹੈ ਕਿ ਇਹ ਡਾਕਟਰ ਆਪਣੀ ਪਾਕਟ ਚੋਂ ਅ, ਪਿਸਤੌਲ ਕੱਢਦਾ ਹੈ ਔਰ ਉਸ ਤੋਂ ਬਾਅਦ ਉਹਨਾਂ ਮੁੰਡਿਆਂ ਦੇ ਉੱਤੇ ਫਾਇਰਿੰਗ ਕਰ ਦਿੰਦਾ ਹੈ। ਮੁੰਡਿਆਂ ਨੇ ਉੱਥੋਂ ਭੱਜ ਕੇ ਆਪਣੀ ਜਾਨ ਬਚਾਈ ਹੈ। ਸੋ ਇਹ ਤਸਵੀਰਾਂ ਜਿਹੜੀਆਂ ਨੇ ਅ, ਬੇਹੱਦ ਹੈਰਾਨ ਕਰ ਦੇਣ ਵਾਲੀਆਂ ਨੇ, ਕਿਉਂਕਿ ਅ, ਜਿਹੜੀ ਅਸੀਂ ਪਿਸਤੌਲ ਰੱਖਦੇ ਹਾਂ, ਚਾਹੇ ਲਾਇਸੈਂਸੀ ਪਿਸਤੌਲ ਰੱਖਦੇ ਹਾਂ, ਆਪਣੀ ਸੇਫਟੀ ਦੇ ਲਈ ਰੱਖਦੇ ਹਾਂ ਕਿ ਲੋੜ ਪੈਣ ਤੇ ਅਸੀਂ ਇਸ ਦਾ ਇਸਤੇਮਾਲ ਕਰ ਸਕੀਏ, ਪਰ ਅ, ਜਿਸ ਤਰ੍ਹਾਂ ਨਾਲ ਇਸ ਸਨਕੀ ਡਾਕਟਰ ਨੇ ਸਿਰਫ ਇਸ ਲਈ ਫਾਇਰਿੰਗ ਕੀਤੀ ਕਿ ਜਿਹੜੇ ਮੁੰਡੇ ਸੀਗੇ, ਉਹ ਜਿਨ੍ਹਾਂ ਨੇ ਏਸੀ ਦੀ ਸਰਵਿਸ ਕੀਤੀ ਸੀ, ਉਹ ਆਪਣਾ ਪੈਸਾ ਲੈਣ ਦੇ ਲਈ ਉੱਥੇ ਆਏ ਸੀ, ਪਰ ਪੈਸਾ ਦੇਣ ਦੀ ਬਜਾਏ ਇਹਨਾਂ ਇਸ ਡਾਕਟਰ ਵੱਲੋਂ ਉਹਨਾਂ ਤੇ ਫਾਇਰਿੰਗ ਕਰ ਦਿੱਤੀ। ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਕੈਦ ਹੋਈਆਂ ਨੇ ਔਰ ਇਹਨਾਂ ਤਸਵੀਰਾਂ ਦੇ ਆਧਾਰ ਤੇ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਫਿਲਹਾਲ ਕਿਹਾ ਹੀ ਜਾ ਰਿਹਾ ਹੈ ਕਿ ਅ, ਇੱਕ ਏਸੀ ਸਰਵਿਸ ਕਰਨ ਦੇ ਪੈਸੇ ਅ, ਜਿਹੜੇ ਸੀ ਉਹ ਆਪਣਾ ਹੱਕ ਲੈਣ ਆਏ ਸੀ ਔਰ ਅ, ਉਹਨਾਂ ਨੂੰ ਪੈਸੇ ਦੇਣ ਦੀ ਬਜਾਏ ਉਹਨਾਂ ਤੇ ਫਾਇਰਿੰਗ ਕਰ ਦੇਣੀ। ਅ, ਗਣੀਮਤ ਰਹੀ ਹੈ ਕਿਸੇ ਦੀ ਜਾਨ ਜਿਹੜੀ ਹੈ ਇਸ ਫਾਇਰਿੰਗ ਦੇ ਵਿੱਚ ਨਹੀਂ ਗਈ ਹੈ, ਪਰ ਅ, ਦੇਖਿਆ ਗਿਆ ਹੈ ਕਿ ਇਸ ਡਾਕਟਰ ਦੇ ਨਾਲ ਇੱਕ ਮਹਿਲਾ ਵੀ ਮੌਜੂਦ ਹੈ, ਜੋ ਕਿ ਅ, ਆਪਸ ਵਿੱਚ ਬਹਿਸਦੇ ਨਜ਼ਰ ਆ ਰਹੇ ਨੇ, ਉਹ ਮਹਿਲਾ ਤੇ ਉਹ ਜਿਹੜੇ ਮੁੰਡੇ ਨੇ, ਔਰ ਉਹ ਡਾਕਟਰ ਨੂੰ ਰੋਕਦੀ ਵੀ ਹੈ। ਫਿਲਹਾਲ ਇਹ ਮਹਿਲਾ ਅ, ਇਸ ਡਾਕਟਰ ਦੀ ਧਰਮ ਪਤਨੀ ਹੈ ਜਾਂ ਕੋਈ ਹੋਰ, ਇਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ, ਪਰ ਇਹ ਦੋਵੇਂ ਅ, ਜਿਹੜੇ ਨੇ ਅ, ਸਾਫ਼ ਤੌਰ ਤੇ ਅ, ਡਾਕਟਰ ਦੀ ਗੁੰਡਾਗਰਦੀ ਜਿਹੜੀ ਹੈ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਸੜਕ ਦੇ ਉੱਤੇ ਫਾਇਰਿੰਗ ਕਰ ਰਹੇ ਨੇ, ਉੱਥੇ ਹੋਰ ਵੀ ਲੋਕ ਮੌਜੂਦ ਨੇ, ਆਈਸਕ੍ਰੀਮ ਵਾਲਾ ਵੀ ਮੌਜੂਦ ਹੈ ਔਰ ਉਸ ਤੋਂ ਬਾਅਦ ਲੋਕ ਜਿਹੜੇ ਆ ਜਾ ਰਹੇ ਨੇ, ਉਹਨਾਂ ਵੱਲੋਂ ਵੀ ਇਹ ਪੂਰੀ ਅ, ਜਿਹੜੀ ਘਟਨਾ ਹੋਈ ਹੈ ਉਸ ਨੂੰ ਆਪਣੀ ਅੱਖੀਂ ਦੇਖਿਆ ਹੈ ਔਰ ਉਹਨਾਂ ਵੱਲੋਂ ਵੀ ਜਿਹੜੀ ਹੈ ਇਸ ਵੀਡੀਓ ਤੇ ਹੈਰਾਨੀਜਨਕ ਜਿਹੜੀ ਵੀਡੀਓ ਸਾਹਮਣੇ ਆਈ ਹੈ, ਇਸ ਤੇ ਉਹਨਾਂ ਦੇ ਵੀ ਵਿਚਾਰ ਸਾਹਮਣੇ ਆਏ ਨੇ। ਉਹਨਾਂ ਨੇ ਵੀ ਕਿਹਾ ਹੈ ਕਿ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਸ ਤੇ ਠੱਲ ਪੈਣੀ ਚਾਹੀਦੀ ਹੈ, ਕਿਉਂਕਿ amritsar ਦੇ ਵਿੱਚ ਲਗਾਤਾਰ ਲੁੱਟ ਦੀਆਂ ਔਰ ਫਾਇਰਿੰਗ ਦੀਆਂ ਘਟਨਾਵਾਂ ਤਾਂ ਆਮ ਜਿਹੀ ਹੋ ਗਈ ਹੈ। ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਵੀ ਮਨ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਹੈ ਉਹ ਨਿਕਲਣਾ ਸ਼ੁਰੂ ਹੋ ਗਿਆ, ਡਰ ਜਿਹੜਾ ਪੈਦਾ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਨਿੱਕੀ ਮੋਟੀ ਗੱਲ ਪਿੱਛੇ ਹੀ ਫਾਇਰਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ। ਔਰ ਅਜਿਹਾ ਹੀ ਕੁਛ ਹੈ ਇਸ ਮਾਮਲੇ ਦੇ ਵਿੱਚ। ਏਸੀ ਦੀ ਸਰਵਿਸ ਦੇ ਪੈਸੇ ਮੰਗਣ ਮੁੰਡੇ ਆਏ ਸੀ ਔਰ ਪੈਸੇ ਦੇਣ ਦੀ ਬਜਾਏ ਡਾਕਟਰ ਵੱਲੋਂ ਫਾਇਰਿੰਗ ਕਰ ਦਿੱਤੀ ਗਈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਕੀ ਕੁਝ ਕਾਰਵਾਈ ਕਰ ਰਹੀ ਹੈ, ਆਓ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਉਹਨਾਂ ਨੂੰ ਸਾਨੂੰ ਕੰਪਲੇਂਟ ਆਈ ਸੀਗੀ ਵੀ ਇਹ ਡਾਕਟਰ ਪ੍ਰਿਥਵੀ ਰਾਜ ਆ, ਉਹਨੇ ਉਹ ਜਦੋਂ ਆਈਸਕ੍ਰੀਮ ਖਾ ਕੇ ਉੱਥੇ ਬਾਹਰ ਸੜਕ 'ਤੇ ਸੀਗੇ, ਉਹਨੂੰ ਇੱਕ ਤੇ ਉਹਨੇ ਫਾਇਰ ਕੀਤੇ ਆ। ਇਹਦੇ ਵਿੱਚ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਦੋ ਸੌ ਪੰਜ ਕੱਲ੍ਹ ਦਰਜ ਕਰ ਦਿੱਤਾ। ਬਾਕੀ ਦੌਰਾਨੇ ਤਫਤੀਸ਼ ਜੋ ਵੀ ਗੱਲ
ਸਰ, ਵੀਡੀਓ ਦੇ ਵਿੱਚ ਕਿੰਨੇ ਫਾਇਰ ਕੱਢੇ ਗਏ ਜੀ ਉਹਦੇ ਵੱਲੋਂ?
ਉਹ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਉਹ ਕਰਦੇ ਹਾਂ, ਦੇਖਦੇ ਹਾਂ ਆਪਾਂ।
ਕਾਰਨ ਪਤਾ ਲੱਗਾ ਜੀ ਕਿਉਂ ਰਾਤ ਨੂੰ ਉਹਨਾਂ ਦੇ ਵੱਲੋਂ ਇਹ ਕੰਮ ਕੀਤਾ ਗਿਆ ਜੀ ਉੱਥੇ?
ਇਹ ਇਨਵੈਸਟੀਗੇਸ਼ਨ ਕੱਲ੍ਹ ਹੀ ਪਰਚਾ ਦਰਜ ਕੀਤਾ ਸੀ ਤੇ ਉਹਦੇ 'ਚੋਂ ਇਨਵੈਸਟੀਗੇਟ ਕਰਾਂਗੇ।
ਹੂੰ ਗ੍ਰਿਫਤਾਰੀ ਕੀਤੀ ਜਾਏਗੀ ਜੀ ਇਹਨਾਂ ਨੂੰ ਅੱਗੋਂ?
ਬਿਲਕੁਲ ਕੀਤੀ ਜਾਊਗੀ ਜੀ, ਕਿਉਂ ਨਹੀਂ ਕੀਤੀ ਜਾਊਗੀ।
ਕਿੰਨੇ ਲੋਕਾਂ ਦੇ ਪਰਚਾ ਦਰਜ?
ਉਹ ਡਾਕਟਰ ਪ੍ਰਿਥਵੀ 'ਤੇ ਦਰਜ ਕੀਤਾ ਗਿਆ।
ਸਰ, ਉਹ ਉਹਨਾਂ ਦੇ ਖਿਲਾਫ ਪਹਿਲਾਂ ਵੀ ਮਾਮਲਾ ਦਰਜ ਸੀਗਾ। ਕਹਿੰਦੇ ਕਿ ਮੈਂਟਲੀ ਡਿਸਟਰਬ ਆ, ਮੈਂਟਲੀ ਡਿਸਟਰਬ ਹੋਣ ਦੇ ਕਾਰਨ ਵੀ ਉਹ ਜਿਹੜਾ ਵਾ ਰਿਵੋਲਵਰ ਹੈ। ਕੀ ਲੱਗਦਾ ਕਿ ਇਹਦਾ ਰਿਵੋਲਵਰ ਜਿਹੜਾ ਉਹ ਵੀ ਜ਼ਬਤ ਕੀਤਾ ਜਾਏਗਾ ਨਾਲ?
ਬਿਲਕੁਲ ਜੀ, ਬਿਲਕੁਲ। ਜਿਹੜਾ ਅ, ਗਲਤ ਯੂਜ਼ ਕਰਦਾ ਉਹਦਾ ਕਿਉਂ ਨਹੀਂ, ਉਹਦਾ ਅਸੀਂ ਕੈਂਸਲ ਕਰਾਵਾਂਗੇ ਉਹਦਾ। ਉਹਨਾਂ ਨੂੰ ਸਾਨੂੰ ਕੰਪਲੇਂਟ ਆਈ ਸੀਗੀ ਵੀ ਇਹ ਡਾਕਟਰ ਪ੍ਰਿਥਵੀ ਰਾਜ ਆ, ਉਹਨੇ ਉਹ ਜਦੋਂ ਆਈਸਕ੍ਰੀਮ ਖਾ ਕੇ ਉੱਥੇ ਬਾਹਰ ਸੜਕ 'ਤੇ ਸੀਗੇ, ਉਹਨੂੰ ਇੱਕ ਤੇ ਉਹਨੇ ਫਾਇਰ ਕੀਤੇ ਆ। ਇਹਦੇ ਵਿੱਚ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਦੋ ਸੌ ਪੰਜ ਕੱਲ੍ਹ ਦਰਜ ਕਰ ਦਿੱਤਾ। ਬਾਕੀ ਦੌਰਾਨੇ ਤਫਤੀਸ਼ ਜੋ ਵੀ ਗੱਲ
ਸਰ, ਵੀਡੀਓ ਦੇ ਵਿੱਚ ਕਿੰਨੇ ਫਾਇਰ ਕੱਢੇ ਗਏ ਜੀ ਉਹਦੇ ਵੱਲੋਂ?
ਉਹ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਉਹ ਕਰਦੇ ਹਾਂ, ਦੇਖਦੇ ਹਾਂ ਆਪਾਂ।
ਕਾਰਨ ਪਤਾ ਲੱਗਾ ਜੀ ਕਿਉਂ ਰਾਤ ਨੂੰ ਉਹਨਾਂ ਦੇ ਵੱਲੋਂ ਇਹ ਕੰਮ ਕੀਤਾ ਗਿਆ ਜੀ ਉੱਥੇ?
ਇਹ ਇਨਵੈਸਟੀਗੇਸ਼ਨ ਕੱਲ੍ਹ ਹੀ ਪਰਚਾ ਦਰਜ ਕੀਤਾ ਸੀ ਤੇ ਉਹਦੇ ਚੋਂ ਇਨਵੈਸਟੀਗੇਟ ਕਰਾਂਗੇ।
ਹੂੰ ਗ੍ਰਿਫਤਾਰੀ ਕੀਤੀ ਜਾਏਗੀ ਜੀ ਇਹਨਾਂ ਨੂੰ ਅੱਗੋਂ?
ਬਿਲਕੁਲ ਕੀਤੀ।